ਬ੍ਰਾਹਮਣ ਜੋ ਬ੍ਰਹਮ ਵਿਚਾਰੇ। ਬ੍ਰਾਹਮਣ ਕੌਣ ਆਂਦਾ? ਜਿਹੜਾ ਬ੍ਰਹਮ ਦੀ ਵਿਚਾਰ ਕਰਦਾ ਹੈ, ਬ੍ਰਹਮ ਦਾ ਹੀ ਪ੍ਰਚਾਰ ਕਰਦਾ ਹੈ, ਬ੍ਰਹਮ ਦੀ ਚੌਵੀ ਘੰਟੇ ਸੋਚ ਕਰਦਾ ਹੈ, ਉਹਨੂੰ ਬ੍ਰਾਹਮਣ ਕਹਿੰਦੇ। ਇਹ ਨਹੀਂ ਕਿ ਬ੍ਰਾਹਮਣ ਜਾਤ ਪਾਤ 'ਚ ਪੈ ਜਾਓ, ਬ੍ਰਾਹਮਣ ਨਹੀਂ ਹੈ। ਇਸ ਕਰਕੇ ਬਾਣੀ ਦੇ ਵਿੱਚ ਮਹਾਰਾਜ ਨੇ ਦਰਜੇ ਦਿੱਤੇ ਨੇ ਜਿਹੜੀਆਂ ਜਾਤਾਂ ਪਾਤਾਂ ਬਣਦੀਆਂ ਪਈਆਂ ਨੇ ਅੱਜ। ਬਾਣੀ ਦੇ ਵਿੱਚ ਰਮਦਾਸ ਦਾ ਵੀ ਨਾਂ ਹੈ, ਨਾਮਦੇਵ ਦਾ ਵੀ ਨਾਮ ਹੈ, ਬਾਣੀ ਦੇ ਵਿੱਚ ਧੰਨੇ ਤਰਲੋਚਨ ਹੋਰਾਂ ਦਾ ਵੀ ਨਾਂ ਹੈ, ਪਰ ਜਿਹੜੇ ਵੱਡੀਆਂ ਜਾਤਾਂ ਵਾਲੇ ਨਹੀਂ ਸੀ। ਬਾਣੀ ਦੇ ਵਿੱਚ ਕਿਹਾ ਗਿਆ ਹੈ, ਕਉ ਰਮਦਾਸ ਆਸ ਲਗ ਚੀਮਾ ਚਿਰ ਪਿਆ ਦਰਸ਼ਨ ਦੇਖ। ਪਰ ਰਮਦਾਸ ਕੌਣ ਸੀ? ਉਹ ਆਪੇ ਹੀ ਕਹਿੰਦਾ ਹੈ, ਹੁੰਦਾ ਹੈ ਕਹਿ ਰਮਦਾਸ ਚਮਾਰਾ, ਆਂਦਾ ਮੈਂ ਚਮਿਆਰਾਂ ਦਾ ਮੁੰਡਾ, ਆਂਦਾ ਮੈਂ ਜੋੜੇ ਸਿਉਣ ਵਾਲਾ। ਕਿਉਂ? ਉਹਨੇ ਲੁਕਾਈ ਨਹੀਂ ਆਪਦੀ ਜਾਤ, ਪਰ ਉਹਨੇ ਇਹ ਨਹੀਂ ਕਿਹਾ ਕਿ ਮੈਂ ਗਰੀਬ ਹਾਂ। ਉਹ ਗਿਆਨ 'ਚ ਬੋਲਦਾ ਰਿਹਾ, ਪਰ ਬਾਣੀ ਦੇ ਵਿੱਚ ਉਹਦੀ ਪੋਜੀਸ਼ਨ ਹੈ। ਸਾਡਿਆਂ ਗੁਰਦੁਆਰਿਆਂ ਦੇ ਵਿੱਚ ਰਮਦਾਸ ਦੀ ਆਰਤੀ ਹੁੰਦੀ ਹੈ, ਸਾਡਿਆਂ ਗੁਰਦੁਆਰਿਆਂ ਦੇ ਵਿੱਚ ਕਬੀਰ ਦੀ ਆਰਤੀ ਹੁੰਦੀ ਹੈ, ਸਾਡਿਆਂ ਗੁਰਦੁਆਰਿਆਂ ਦੇ ਵਿੱਚ ਧੰਨੇ ਦੀ ਆਰਤੀ ਹੁੰਦੀ ਹੈ। ਤੇ ਬੜੀ ਹੈਰਾਨਗੀ ਦੀ ਗੱਲ ਹੈ, ਸਾਡੇ ਮੁਲਕ 'ਚ ਜਾਤ ਪਾਤ ਦਾ ਰੌਲਾ ਪਏ, ਸਾਡੇ ਮੁਲਕ ਜਾਤ ਪਾਤ ਤੋਂ ਲੜਾਈਆਂ ਹੋਣ, ਜਿੱਥੇ ਰਾਮ ਵਰਗੀਆਂ ਤਾਕਤਾਂ ਨੇ ਜੜ੍ਹਾਂ ਵੱਢੀਆਂ, ਗੁਰੂ ਗੋਬਿੰਦ ਸਿੰਘ ਵਰਗੀਆਂ ਤਾਕਤਾਂ ਨੇ ਜੜ੍ਹਾਂ ਵੱਢੀਆਂ, ਜਿੱਥੇ ਸਾਡੀ ਗੁਰਬਾਣੀ ਹਮੇਸ਼ਾ ਹੀ ਪ੍ਰਕਾਸ਼ ਕਰਦੀ ਹੈ। ਅਸੀਂ ਰੋਜ਼ ਰਮਦਾਸ ਦੀ ਆਰਤੀ ਸੁਣਦੇ ਹਾਂ ਗੁਰਦੁਆਰੇ ਦੇ ਅੰਦਰ। ਉੱਥੇ ਕਿਸੇ ਵੱਡੇ ਛੋਟੇ ਦੀ ਇਹ ਨਹੀਂ ਕਿ ਹੋਰ ਕਿਸੇ ਕਿ ਵੱਡੀ ਜਾਤ ਦੀ ਕੋਈ ਆਰਤੀ ਹੁੰਦੀ ਹੈ, ਉੱਥੇ ਧੰਨੇ ਦੀ ਆਰਤੀ ਹੁੰਦੀ, ਉਹ ਵੀ ਛੋਟੀ ਜਾਤ ਦਾ ਸੀ। ਉੱਥੇ ਕਬੀਰ ਦੀ ਆਰਤੀ ਹੁੰਦੀ, ਉਹ ਵੀ ਛੋਟੀ ਜਾਤ ਦਾ ਸੀ। ਉੱਥੇ ਰਮਦਾਸ ਦੀ ਆਰਤੀ ਹੁੰਦੀ, ਉਹ ਵੀ ਛੋਟੀ ਜਾਤ ਦਾ ਸੀ। ਪਰ ਸਮਝੋ, ਕੰਨਾਂ ਦੇ ਵਿੱਚ ਬੂੰਦੇ ਨਾ ਦਿਓ। ਇੱਕ ਬੰਦਾ ਫਾਇਦੇ ਵਾਸਤੇ, ਦੋ ਬੰਦੇ ਫਾਇਦੇ ਵਾਸਤੇ ਮੁਲਕ ਨੂੰ ਤਬਾਹੀ ਦੇ ਘਰ 'ਚ ਨਾ ਲਿਆਓ। ਆਓ ਆਪਾਂ ਸਾਰੇ ਸਮਝੀਏ, ਆਪਦੀ ਕਾਬਲੀਅਤ ਦੇ ਨਾਲ, ਆਪਦੀਆਂ ਅੱਛਿਆਂ ਖਿਆਲਾਂ ਦੇ ਨਾਲ, ਆਪਦੀ ਲਿਖਾਈ ਪੜ੍ਹਾਈ ਦੇ ਨਾਲ ਅਹੁਦੇ ਲਾਓ, ਕਾਬਲੀਅਤ ਦੇ ਨਾਲ ਕੁਰਸੀਆਂ ਲਾਓ, ਕਾਬਲੀਅਤ ਦੇ ਨਾਲ ਪੋਜੀਸ਼ਨਾਂ ਲਾਓ। ਇਸ ਕਰਕੇ ਜੋ ਇਸ ਗੱਲ ਨੂੰ ਅੱਛੀ ਤਰ੍ਹਾਂ ਸੋਚੋ, ਸਾਰੇ ਮੁਲਕ ਪੂੰਜੀਦਾਰ ਦਾ ਨਾਂ ਉੱਠਿਆ ਤੇ ਰੂਸ ਵਰਗਾ ਜਿਹੜਾ ਮੁਲਕ ਸੀ ਫਨਾ ਹੋ ਗਿਆ। ਕਿਉਂ? ਪੂੰਜੀਦਾਰ ਦਾ ਕੋਈ ਲਫ਼ਜ਼ ਨਹੀਂ ਹੈ। ਪੂੰਜੀਦਾਰ ਕੋਈ ਵੀ ਬਣ ਸਕਦਾ ਹੈ। ਵਰਕ ਕਰਨ ਵਾਲਾ ਅੱਛੀ ਦੁਕਾਨ ਆਪਦੀ ਚਲਾ ਸਕਦਾ ਹੈ, ਵਰਕ ਕਰਨ ਵਾਲਾ ਅੱਛੀ ਕੋਈ ਵੀ ਚੀਜ਼ ਚਲਾ ਸਕਦਾ, ਉਹ ਥੋੜ੍ਹਾ ਰੋਟੀ ਪਾਣੀ ਖਾਣ ਵਾਲਾ ਹੋ ਜਾਂਦਾ। ਪੂੰਜੀਦਾਰ ਦਾ ਉੱਥੇ ਮਤਲਬ ਕੀ ਹੋਇਆ? ਤੇ ਇਸ ਕਰਕੇ ਉਹ ਮੁਲਕ ਫੇਲ ਹੁੰਦੇ ਜਾ ਰਹੇ ਨੇ, ਤੇ ਅਸੀਂ ਵੀ ਕਿਤੇ ਆਪਦਾ ਮੁਲਕ ਫੇਲ ਨਾ ਕਰਕੇ ਬਹਿ ਜਾਈਏ। ਜਾਤ ਪਾਤ ਦਾ ਰੌਲਾ ਇੱਥੇ ਹੀ ਹੈ ਜਿਵੇਂ ਪੂੰਜੀਦਾਰ ਦਾ ਤੇ ਗਰੀਬ ਦਾ ਸੀ। ਅੱਜ ਵੇਖੋ ਕੀ ਬਣ ਗਿਆ।
ਉਹਨਾਂ ਮੁਲਕਾਂ ਦਾ ਲੋਕਾਂ ਦੇ ਪ੍ਰਭਾਵ, ਉਹਨਾਂ ਮੁਲਕਾਂ ਦਾ ਡਰ, ਉਹਨਾਂ ਮੁਲਕਾਂ ਦੀ ਤਰੱਕੀ ਛਾਈ ਹੋਈ ਸੀ ਦੁਨੀਆ 'ਚ। ਅੱਜ ਉਹਨਾਂ ਮੁਲਕਾਂ ਦਾ ਨਾਸ ਹੋ ਗਿਆ। ਕਿਹੜੀ ਗੱਲ ਤੋਂ? ਇਹ ਪੂੰਜੀਦਾਰ ਹੈ ਤੇ ਇਹ ਗਰੀਬ ਹੈ। ਤੇ ਜਾਤ ਪਾਤ ਦਾ ਵੀ ਉਹੀ ਦਰਜਾ ਹੈ। ਇਹ ਵੀ ਤੁਸੀਂ ਵੇਖਣਾ, ਸਾਡੇ ਮੁਲਕ ਦੇ ਵਿੱਚ ਤਬਾਹੀ ਆ ਜਾਏਗੀ, ਸਾਡਾ ਮੁਲਕ ਫਨਾ ਹੋ ਜਾਏਗਾ ਇੱਕ ਦਿਨ ਨੂੰ। ਕੋਈ ਕੋਈ ਨਾਰਾ ਸਚਾਈ ਵਾਲਾ ਨਹੀਂ ਹੈ। ਜਿਵੇਂ ਪੂੰਜੀਦਾਰ ਸਚਾਇਆ ਜਿਹੜਾ ਸੀ, ਉਹ ਨਾਰਾ ਸਚਾਈ ਵਾਲਾ ਨਹੀਂ ਸੀ, ਉਹ ਇੱਕ ਅਲਰਜੀ ਸੀ। ਖਾਂਦੇ ਪੀਂਦੇ ਬੰਦੇ ਨੂੰ ਵੇਖ ਕੇ ਅਲਰਜੀ ਹੋ ਗਈ, ਖਾਂਦੇ ਪੀਂਦੇ ਬੰਦੇ ਨੂੰ ਵੇਖ ਕੇ ਮਲੂਮ ਹੋ ਗਿਆ ਉਹਨਾਂ ਨੂੰ ਕਿ ਮੇਰੇ ਕੋਲ ਕਾਰ ਕਿਉਂ ਨਹੀਂ, ਮੇਰੇ ਕੋਲ ਸਕੂਟਰ ਕਿਉਂ ਨਹੀਂ, ਮੇਰੇ ਕੋਲ ਰੋਟੀ ਕਿਉਂ ਨਹੀਂ। ਇਹ ਕੋਈ ਨਾਰਾ ਨਹੀਂ ਹੁੰਦਾ। ਹੁਣ ਜਿਹੜਾ ਕਿਰਤ ਕਰਦਾ ਹੈ, ਕੰਮ ਕਰਦਾ ਹੈ, ਉਹਦੀ ਰੋਟੀ ਪਾਣੀ ਅੱਛੀ ਖਾਏਗਾ। ਤੇ ਇਸ ਕਰਕੇ ਆਓ ਆਪਾਂ ਸਾਰੇ ਆਪਣੇ ਮੁਲਕ ਦੇ ਲੋਕ ਆਪਾਂ ਪੈਗੰਬਰਾਂ ਦੀਆਂ ਗੱਲਾਂ 'ਤੇ ਚੱਲੀਏ। ਤੇ ਰਾਜਿਆਂ ਨੇ ਹਮੇਸ਼ਾ ਵਾਸਤੇ ਜ਼ੁਲਮ ਵੀ ਕੀਤੇ, ਰਾਜਿਆਂ ਨੇ ਹਮੇਸ਼ਾ ਵਾਸਤੇ ਪੈਗੰਬਰਾਂ ਦੀਆਂ ਗੱਲਾਂ ਨੂੰ ਮੰਨਿਆ ਵੀ ਨਹੀਂ। ਹੁਣ ਜੇ ਅਸੀਂ ਉਸ ਇਸ ਤਰ੍ਹਾਂ ਵੇਖੀਏ, ਸਾਡੇ ਮੁਲਕ ਦੇ ਵਿੱਚ ਨਿਜ਼ਾਮੁਦੀਨ ਔਲੀਆ ਵਰਗਿਆਂ ਨੂੰ ਵੀ ਅਦਾਲਤਾਂ ਸੱਦਿਆ ਗਿਆ, ਕੁਤਬਦੀਨ ਕਾਕੀ ਵਰਗਿਆਂ ਨੂੰ ਵੀ ਸੱਦਿਆ ਗਿਆ। ਕਿਉਂ? ਉਹਦਾ ਵੇਖਿਆ ਜਾਏ ਤੇ ਨਮਾਜ਼ ਪੜ੍ਹਨ ਵਾਲੇ ਸੀ, ਪਰ ਉਹ ਜਿਨ੍ਹਾਂ ਨੇ ਸੱਦਿਆ ਉਹ ਵੀ ਨਮਾਜ਼ ਪੜ੍ਹਨ ਵਾਲੇ ਸੀ। ਪਰ ਸੋਚਣ ਵਾਲੀ ਗੱਲ ਹੈ ਕਿ ਜੇ ਨਮਾਜ਼ 'ਤੇ ਅਮਲ ਕਰਦੇ ਤੇ ਨਿਜ਼ਾਮੁਦੀਨ ਦੇ ਵਿੱਚ ਤਾਂ ਬੁਰਾਈ ਹੈ ਹੀ ਨਹੀਂ ਸੀ। ਪਰ ਕਿਉਂ? ਨਿਜ਼ਾਮੁਦੀਨ ਦੇ ਵਿੱਚ ਇੱਕੋ ਹੀ ਚੀਜ਼ ਸੀ ਕਿ ਨਿਜ਼ਾਮੁਦੀਨ ਬਹੁਤ ਪਾਵਰਫੁਲ ਔਲੀਆ ਸੀ, ਲੋਕਾਂ 'ਤੇ ਰਹਿਮਤਾਂ ਹੁੰਦੀਆਂ ਸੀ, ਲੰਗਰ ਲੱਗੇ ਰਹਿੰਦੇ ਸੀ, ਜਸ ਕਰਦੇ ਰਹਿੰਦੇ ਸੀ ਲੋਕ। ਉਹ ਜਿਹੜਾ ਰਾਜਾ ਸੀ ਉਹਨੂੰ ਉਸ ਵੇਲੇ ਜਸ ਜਿਹੜਾ ਸੀ ਉਹਦੇ ਤੋਂ ਅਲਰਜੀ ਹੋ ਗਈ। ਪਰ ਉਹ ਹਜ਼ਰਤ ਮੁਹੰਮਦ ਸਾਹਿਬ ਦੀ ਗੱਲ ਨਹੀਂ ਸੀ। ਕੋਈ ਨਮਾਜ਼ ਤਾਂ ਉਹ ਵੀ ਕਰਦਾ ਸੀ, ਉਹ ਵੀ ਕਰਦਾ ਸੀ, ਪਰ ਹਉਮੈ ਦੀ ਲੜਾਈ ਹੋ ਗਈ, ਉਹਦੇ 'ਚ ਤਾਂ ਹਉਮੈ ਹੈ ਨਹੀਂ ਸੀ ਨਿਜ਼ਾਮੁਦੀਨ 'ਚ। ਇਸ ਕਰਕੇ ਚੰਗੀ ਤਰ੍ਹਾਂ ਆਓ, ਆਰਾਮ ਨਾਲ, ਰਾਜਿਆਂ ਵੱਲੇ ਵੇਖ ਕੇ ਫੈਸਲੇ ਨਾ ਕਰੋ। ਕੋਈ ਰਾਜੇ ਹਮੇਸ਼ਾ ਹੀ ਤਬਾਹੀ ਲਿਆਉਂਦੇ ਨੇ, ਪਰ ਜਿਹੜਾ ਪੈਗੰਬਰ ਹੈ ਉਹ ਅਮਨ ਲਿਆਉਂਦਾ ਹੈ, ਚੈਨ ਲਿਆਉਂਦਾ ਹੈ।